ਬਹਿ ਜਾ ਮਸਾਂ ਮਿਲਿਆ ਵੇ ਕਈ ਸਾਲਾਂ ਬਾਅਦ ਤੂੰ, ਬਹੁਤ ਹੀ ਭੁਲਾਵਾਂ ਪਰ ਆਉਂਦਾ ਰਹੇ ਯਾਦ ਤੂੰ। ਕਿੰਨਾ ਗੂੜ੍ਹਾ ਸੀ ਪਿਆਰ ਜੋ ਅਖੀਰ ਟੁੱਟ ਗਿਆ, ਹਾਏ ਯਾਦ ਹਲੇ ਵੀ ਨਾ ਭੁੱਲੀ। ਨਾਲੇ ਰੋਂਦੀ ਦਿਆਂ ਨੈਣਾਂ ਵਿੱਚੋਂ ਨੀਰ ਮੁੱਕ ਗਿਆ ਏ, ਯਾਦ ਹਲੇ ਵੀ ਨਾ ਭੁੱਲੀ। ਸੂਰਮੇ ਤੋਂ ਹੰਝੂ ਬਣੇ ਹੰਝੂਆਂ ਤੋਂ ਹੌਂਕੇ ਵੇ, ਸੁੱਖ ਦੀ ਨਾ ਨੀਂਦ ਚੰਨਾ ਵੇਖੀ ਕਦੇ ਸੌਂ ਕੇ ਵੇ। ਸੂਰਮੇ ਤੋਂ ਹੰਝੂ ਬਣੇ ਹੰਝੂਆਂ ਤੋਂ ਹੌਂਕੇ ਵੇ, ਸੁੱਖ ਦੀ ਨਾ ਨੀਂਦ ਚੰਨਾ ਵੇਖੀ ਕਦੇ ਸੌਂ ਕੇ ਵੇ। ਕਿਹੋ ਜਿਹੀ ਬਿਮਾਰੀ ਲੱਗੀ ਹੈ ਨੀ ਕੋਈ ਇਲਾਜ ਇਹਦਾ, ਕਿਹੋ ਜਿਹੀ ਬਿਮਾਰੀ ਲੱਗੀ ਹੈ ਨੀ ਕੋਈ ਇਲਾਜ ਇਹਦਾ। ਮੇਰਾ ਵਿੱਚੋਂ ਵਿੱਚ ਦੇਖ ਲੈ ਸਰੀਰ ਸੁੱਕ ਗਿਆ, ਹਾਏ ਯਾਦ ਹਲੇ ਵੀ ਨਾ ਭੁੱਲੀ। ਨਾਲੇ ਰੋਂਦੀ ਦਿਆਂ ਨੈਣਾਂ ਵਿੱਚੋਂ ਨੀਰ ਮੁੱਕ ਗਿਆ, ਯਾਦ ਹਲੇ ਵੀ ਨਾ ਭੁੱਲੀ।